ਜੀ ਦੋਸਤੋ, ਆਪਾਂ ਚੱਲੇ ਸੀ ਬਾਬਾ ਫਰੀਦ ਦੇ। ਚੱਲ ਪਿਆ ਵਲੌਗ ਆਪਣਾ ਸਟਾਰਟ ਆ। ਤੇ ਕਰਾਉਣਾ ਤੁਹਾਨੂੰ ਗੁਰੂ ਘਰ ਦੇ ਦਰਸ਼ਨ ਬਾਬਾ ਫਰੀਦ ਦੇ। ਪਹੁੰਚ ਗਏ, ਤੁਹਾਨੂੰ ਦਿਖਾਉਣੇ ਆ ਗੁਰੂ ਘਰ। ਤੇ ਕਿਲਾ ਵੀ ਕਹਿੰਦੇ ਖੁੱਲਿਆ ਹੋਇਆ। ਅੱਜ ਲਾਸਟ ਤਰੀਕ ਆ 20, ਅੱਜ ਕਹਿੰਦੇ ਕਿਲਾ ਬੰਦ ਹੋ ਜੂਗਾ ਤੇ ਚੱਲ ਰਿਹਾ ਹਜੇ ਅੱਜ। ਅੱਜ ਦਾ ਅਖੀਰਲਾ ਦਿਨ, ਅੱਜ ਦਿਨੇ ਜਾ ਕੇ ਚਲੋ ਜੇ ਵੇਖਣ ਦਾ ਮੌਕਾ ਦੇ ਤਾ ਤਾਂ ਦਿਖਾਵਾਂਗੇ ਤੁਹਾਨੂੰ ਕਿਲਾ। ਤੇ ਬਾਬਾ ਫਰੀਦ ਦੇ ਦਰਸ਼ਨ ਤਾਂ ਆਪਾਂ ਕਰਾਉਣੇ ਜਾ ਕੇ ਤੁਹਾਨੂੰ। ਟਿੱਲਾ ਬਾਬਾ ਫਰੀਦ ਪਹੁੰਚਦੇ ਹਾਂ ਜਾ ਕੇ ਤੇ ਉਹਦੇ ਘਰੇ ਦਰਸ਼ਨ ਕਰਕੇ ਤੁਹਾਨੂੰ ਦੱਸਿਆ ਕਿਵੇਂ ਲੱਗਿਆ। ਆਪਾਂ ਜਾ ਰਹੇ ਸੀ ਆਪਦੀ ਸ਼ਾਹੀ ਸਵਾਰੀ ਤੇ। ਠੰਡੇ ਮਤੇ ਨਾਲ ਜਾਈਦਾ, ਕੋਈ ਕਾਹਲੀ ਨਹੀਂ ਕਰਨੀ ਚਾਹੀਦੀ। ਕਾਹਲੀ ਨਾਲ ਤੁਹਾਨੂੰ ਪਤਾ ਜੇ ਆਪਾਂ ਕਾਹਲੀ ਕਰਾਂਗੇ ਤਾਂ ਕਾਹਲੀ ਨਾਲ ਨੁਕਸਾਨ ਹੋ ਜਾਂਦਾ, ਬੰਦਾ ਤੀਜੇ ਵੇਲੇ ਨੂੰ ਪਛਤਾਉਂਦਾ। ਆਪਦਾ ਆਰਾਮ ਨਾਲ ਜਾਓ ਤੇ ਆਰਾਮ ਨਾਲ ਆਓ। 5-10 ਮਿੰਟ ਲੇਟ ਹੋ ਜਾਓਗੇ, ਕੋਈ ਚੱਕਰ ਨਹੀਂ। ਜੇ 5-10 ਮਿੰਟਾਂ ਦੀ ਕਾਹਲੀ ਕਰੋਗੇ, ਉਹਦੇ ਵਿੱਚ ਤੁਸੀਂ ਧੋਖਾ ਖਾਓਗੇ, ਨੁਕਸਾਨ ਹੋਊਗਾ। ਇਸੇ ਕਰਕੇ ਮੇਰੇ ਬਾਈ ਸਲੋ ਚੱਲਿਆ ਕਰੋ, ਆਰਾਮ ਨਾਲ ਚੱਲਿਆ ਕਰੋ। ਤੇ ਇੱਕ ਜ਼ਰੂਰੀ ਗੱਲ ਜ਼ਰੂਰ ਆ ਵੀ ਸੜਕ ਕ੍ਰਾਸ ਕਰਨ ਲੱਗੇ ਨਾ ਤੁਸੀਂ ਦੋਵੇਂ ਪਾਸੇ ਜ਼ਰੂਰ ਵੇਖਿਆ ਕਰੋ ਯਾਰ। ਉਦੋਂ ਆਪਾਂ ਸਿੱਧਾ ਸੜਕ 'ਤੇ ਚੀਜ਼ ਕੱਢ ਹੀ ਦਿੰਦੇ ਨਾਲ ਦੀ ਨਾਲ, ਆਸੇ ਪਾਸੇ ਨਹੀਂ ਵੇਂਹਦੇ ਆਪਾਂ, ਤੇ ਉਹਦੇ ਨਾਲ ਵੀ ਬਹੁਤ ਨੁਕਸਾਨ ਹੁੰਦੇ ਮੋਟਰਸਾਈਕਲ 'ਤੇ ਗੱਡੀ ਵੱਜ ਜਾਂਦੀ ਕਈ ਵਾਰੀ, ਕਈ ਵਾਰੀ ਮੋਟਰਸਾਈਕਲ ਮੋਟਰਸਾਈਕਲ ਵੱਜ ਜਾਂਦਾ। ਇਹ ਚੀਜ਼ ਦਾ ਥੋੜ੍ਹਾ ਜਿਹਾ ਧਿਆਨ ਰੱਖਿਆ ਕਰੋ, ਜਦੋਂ ਆਪਾਂ ਸੜਕ ਕ੍ਰਾਸ ਕਰਨੀ ਹੈ ਨਾ, ਦੋਵੇਂ ਪਾਸੇ ਵੇਖੋ। ਤੇ ਹੁਣ ਚੱਲਦੇ ਆਪਾਂ, ਕਿਲਾ ਲਿਆਉਣੇ ਬੱਚਿਆਂ ਨੂੰ ਛੱਡ ਕੇ ਆਏ, ਆਪਾਂ ਚੱਲੇ ਹਾਂ ਬਾਬਾ ਫਰੀਦ ਨੂੰ। ਤੇ ਲੇਟ ਹੋਣ ਕਾਰਨ ਵੀਡੀਓ ਬਣਾ ਨਹੀਂ ਸਕੇ ਆਪਾਂ ਬੱਚਿਆਂ ਦੇ ਨਾਲ। ਉਹਨਾਂ ਨੂੰ ਉਤਾਰ ਕੇ ਤੇ ਆਪਾਂ ਜਾ ਰਹੇ ਹਾਂ ਬਾਬਾ ਫਰੀਦ ਮੱਥਾ ਟੇਕਣ। ਚਲੋ ਕਰਾਉਣੇ ਦਰਸ਼ਨ ਤੁਹਾਨੂੰ ਬਾਬਾ ਫਰੀਦ ਜਾ ਕੇ। ਹਾਂਜੀ ਦੋਸਤੋ, ਆਪਾਂ ਪਹੁੰਚ ਗਏ ਹਾਂ ਜੋ ਨਹਿਰਾਂ ਦੇ ਨਾਲ ਨਾਲ ਸੜਕ ਜਾਂਦੀ ਆ, ਉਹ ਸੜਕ 'ਤੇ ਚੜ੍ਹ ਚੁੱਕੇ ਹਾਂ। ਤੇ ਆਪਾਂ ਫਰੀਦਕੋਟ ਦੇ ਬਸ ਨੇੜੇ ਜਿਹੇ ਹਾਂ, ਪਹੁੰਚ ਕੇ ਦਿਖਾਉਂਦੇ ਜਾ ਕੇ ਫਰੀਦਕੋਟ ਦੇ ਸ਼ਹਿਰ ਦੇ ਨਜ਼ਾਰੇ। ਆਪਾਂ ਚੱਲਦੇ ਹਾਂ। ਜਾ ਰਹੇ ਹਾਂ ਆਪਾਂ ਨਹਿਰ ਦੇ ਨਾਲ, ਸੜਕ ਆ ਵਧੀਆ ਬਣ ਗਈ ਇੱਥੋਂ ਤੱਕ। ਪੁਲ ਤੇ ਜਾ ਨਿਕਲਣੀ ਹੈ ਨਹਿਰ ਵਾਲੇ ਤੇ।
ਟਾਈਮ ਲੱਗ ਜਾਂਦਾ ਚੀਜ਼ ਨੂੰ, ਚਲੋ ਟਾਈਮ ਲਾ ਕੇ ਬਣਦੀ ਜ਼ਰੂਰ ਆ। ਕੋਈ ਵੀ ਚੀਜ਼ ਆ, ਟਾਈਮ ਲੱਗਦਾ, ਪਰ ਬਣਦੀ ਜ਼ਰੂਰ ਆ। ਭਾਵੇਂ ਲੇਟ ਹੀ ਬਣੇ, ਪਰ ਬਣਦੀ ਚਲੋ ਵਧੀਆ ਬਣਦੀ ਆ। ਤੇ ਆਹ ਵੇਖੋ, ਬਹੁਤ ਸੋਹਣੀ ਸੜਕ ਬਣਾਈ ਆ। ਤੇ ਆਪਾਂ ਪਹੁੰਚਣ ਵਾਲੇ ਆ ਪੁਲ ਦੇ ਕੋਲੇ। ਉਹ ਆ ਗਿਆ ਪੁਲ, ਬੱਸਾਂ ਲੰਘੀ ਜਾਂਦੀਆਂ। ਪਹੁੰਚਣ ਵਾਲੇ ਆਪਾਂ। ਆਹ ਕਾਹਦਾ ਰੌਲਾ ਪਾਈ ਬੈਠੇ ਆ? ਚੱਲਦੇ ਰਹਿੰਦੇ ਰੌਲਾ ਹੀ। ਆਪਾਂ ਪਹੁੰਚ ਗਏ ਸੀ। ਉਹਨਾਂ ਨੇ ਪੁਲ ਮੋਟਰਸਾਈਕਲ ਟੋਕਿਆ ਵਿੱਚ ਮੋਟਰਸਾਈਕਲ ਦੇ। ਮੈਂ ਤੁਹਾਨੂੰ ਅੱਗੇ ਹੀ ਕਿਹਾ ਸੀਗਾ ਬਈ ਕ੍ਰਾਸ ਕਰਨ ਲੱਗੇ ਜ਼ਰੂਰ ਵੇਖਿਆ ਕਰੋ ਭਰਾ, ਚੜ੍ਹਾਉਣ ਲੱਗੇ ਨਾ, ਜਦੋਂ ਆਪਾਂ ਕ੍ਰੋਸਿੰਗ ਕ੍ਰਾਸ ਕਰਨੀ ਚੀਜ਼ ਆ, ਉਦੋਂ ਦੋਵੇਂ ਪਾਸੇ ਜ਼ਰੂਰ ਵੇਖੋ ਸੜਕ ਤੇ ਕੋਈ ਚੀਜ਼ ਆਉਂਦੀ ਤਾਂ ਨਹੀਂ, ਕਿਉਂਕਿ ਬਈ ਲੋਕ ਅੰਨ੍ਹੇਵਾਹ ਚੀਜ਼ਾਂ ਚਲਾਉਂਦੇ ਆ। ਤੇ ਆਪਦਾ ਵੇਖ ਕੇ ਦੋਵੇਂ ਪਾਸੇ ਸੜਕ ਦੇ ਫਿਰ ਕ੍ਰਾਸ ਕਰਿਆ ਕਰੋ, ਮੁੜ ਕੇ ਨਹੀਂ ਬਈ ਵੱਟਿਆ ਜਾਂਦਾ ਕੁਛ, ਠੀਕ ਹੈ ਨਾ? ਉਹ ਕੀ ਆ, ਨਾਲੇ ਨੁਕਸਾਨ ਹੋਇਆ ਉਹਨਾਂ ਦਾ, ਮੋਟਰਸਾਈਕਲ ਭੰਨਿਆ ਗਿਆ, ਨਾਲੇ ਉਹ ਬੰਦਿਆਂ ਦੇ ਸੱਟਾਂ ਸੁੱਟਾਂ ਵੱਜ ਗਈਆਂ। ਕੀ ਫਾਇਦਾ ਹੁੰਦਾ ਇਹ ਚੀਜ਼ ਦਾ? ਆਪਦਾ ਆਰਾਮ ਨਾਲ ਚੱਲੋ, ਕਾਹਲੀ ਕਰੋ ਹੀ ਨਾ ਯਾਰ। ਹੋਰ 10 ਮਿੰਟ ਲੇਟ ਪਹੁੰਚ ਜਾਂਗੇ, ਕਿੱਡੀ ਗੱਲ ਆ। ਕਾਹਲੀ ਨੇ ਮਾਰੇ ਲੋਕ ਬਾਈ ਜਿੰਨੇ ਮਾਰੇ ਆ। ਆਰਾਮ ਨਾਲ ਚੱਲੋ। ਆ ਵੇਖੋ, ਆਪਾਂ ਜਮਾਂ ਹੁਣ ਆਰਾਮ ਨਾਲ ਜਾ ਰਹੇ ਹਾਂ, ਪਤਾ ਵੀ ਰੋਡ ਆ ਤੇ ਆਪਾਂ ਕੋਈ ਚੀਜ਼ ਕ੍ਰਾਸ ਕਰਨੀ ਆ, ਮਤਲਬ ਟਰਾਲੀ ਕ੍ਰਾਸ ਕਰਨੀ, ਮੂਹਰੋਂ ਚੀਜ਼ ਵੇਖੋ ਵੀ ਕੋਈ ਆਉਂਦੀ ਤਾਂ ਨਹੀਂ, ਫਿਰ ਕ੍ਰਾਸ ਕਰੋ। ਹੁਣ ਮੂਹਰੋਂ ਚੀਜ਼ਾਂ ਆਈ ਜਾਂਦੀਆਂ, ਤੁਸੀਂ ਕ੍ਰਾਸ ਕਰੋਗੇ ਤਾਂ ਫਿਰ ਗਲਤੀ ਆ ਗੱਲ। ਲੋਕ ਇਹ ਗੱਲ ਨੂੰ ਨਹੀਂ ਨਾ ਸਮਝਦੇ। ਆਹ ਛੇਤੀ ਲੰਘਾ ਦਾਂ ਮੈਂ, ਛੇਤੀ ਕਰਕੇ ਲੰਘਾ ਦਾਂ। ਲੰਘਾਉਣ ਲੰਘਾਉਣ 'ਚ ਹੀ ਬੰਦਾ ਮੁੜ ਕੇ ਧੋਖਾ ਖਾ ਬਹਿੰਦਾ। ਹੁਣ ਆਪਾਂ ਵੀ ਆਰਾਮ ਨਾਲ ਚੱਲੇ ਆਂ ਟਰਾਲੀ ਦੇ ਪਿੱਛੇ ਪਿੱਛੇ, ਕੋਈ ਗੱਲ ਨਹੀਂ, ਜਦੋਂ ਮਾੜਾ ਜਿਹਾ ਕੋਈ ਦਿਖਿਆ ਮੂਹਰੇ ਨਹੀਂ ਕੁਛ, ਉਦੋਂ ਆਪਾਂ ਕ੍ਰੋਸ ਕਰ ਲਾਂਗੇ, ਕਿੱਡੀ ਗੱਲ ਆ। ਜੇ ਹੁਣ ਕਹਿ ਦਈਏ ਆਪਾਂ ਨਾ ਲੰਘਾ ਹੀ ਦੇ ਛੇਤੀ, ਮੂਹਰੋਂ ਕੋਈ ਬੱਸ ਆ ਗਈ ਜਾਂ ਗੱਡੀ ਆ ਗਈ, ਆਪਾਂ ਤਾਂ ਰੋਕੀ ਦਾ ਚੀਜ਼ ਆ, ਕਿੱਡੀ ਗਲਤ ਗੱਲ ਆ। ਮੁੜ ਕੇ ਨੀ ਨਾ ਬਈ ਵੱਟਿਆ ਜਾਂਦਾ ਕੁਛ, ਆਪਦਾ ਵੇਖ ਕੇ ਚੱਲਿਆ ਕਰੋ ਭਰਾ। ਚਲੋ ਕਰਾਉਣੇ ਆ ਤੁਹਾਨੂੰ ਬਾਬਾ ਫਰੀਦ ਦੇ ਜਾ ਕੇ ਦਰਸ਼ਨ। ਅਸੀਂ ਬਾਬਾ ਫਰੀਦ। ਬਾਬਾ ਫਰੀਦ ਮੱਥਾ ਟੇਕਣ, ਟਿੱਲਾ ਬਾਬਾ ਫਰੀਦ ਜਗ੍ਹਾ ਤੇ।
ਵਾਹਿਗੁਰੂ ਸੁੱਖ ਰੱਖੇ। ਕਰੋ ਦਰਸ਼ਨ ਬਾਬਾ ਫਰੀਦ ਗੁਰਦੁਆਰਾ ਸਾਹਿਬ ਦੇ। ਫਰੀਦ ਹਾਲ।
ਕੋਇ ਨ ਜਾਣੈ ਤੁਮਰਾ ਅੰਤ, ਊਚੇ ਤੇ ਉੱਚਾ ਭਗਵੰਤ। ਸਗਲ ਸਮਗਰੀ
ਜੋੜਾ ਘਰ ਆ ਗਿਆ ਜੀ।
ਤੁਮ ਤੇ ਹੋਏ।
ਆਪਾਂ ਪਹੁੰਚ ਗਏ ਸੀ ਮੰਦਰ। ਆਪਾਂ ਟੇਕਣ ਲੱਗੇ ਮੱਥਾ।
ਤੁਮ ਸਗਲ
ਅੱਲਾ ਬਾਬਾ ਫਰੀਦ ਜੀ ਦੇ ਸ੍ਰੀ ਮੁੱਖ ਵਾਕ।
ਡੋਲ ਕਦੇ ਡੋਲੇ ਨਾਹੀ, ਤਾ ਹਮ ਕੈਸੀ ਤਾਹੀ। ਤਾ ਹਮ ਕੈਸੀ ਤਾਹੀ, ਤਾ ਹਮ ਕੈਸੀ ਤਾਹੀ।
ਵਾਹਿਗੁਰੂ।
ਏਕ ਤੂਹੀ, ਏਕ ਤੂਹੀ। ਕਿਰਪਾ ਤਿਸ ਪਾਇਆ, ਤਉ ਕਿਰਪਾ ਤੇ ਸੁਖ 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 ਪਾਇਆ।
ਵਾਹਿਗੁਰੂ।
ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ। ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ। ਆਪਨੜੇ ਗਿਰਵਾਨ ਮੈਂ ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ ਕਰ ਦੇਖ, ਸਿਰ ਨੀਵਾਂ ਕਰ ਦੇਖ।
ਕਰਾਉਣੇ ਤੁਹਾਨੂੰ ਕਿਲੇ ਦੇ ਦਰਸ਼ਨ।
ਭੱਜ। ਦਿਖਾਉਣੇ ਆ, ਖੁੱਲ੍ਹਾ ਹੀ ਕਿਲ੍ਹਾ। ਵਾਹਿਗੁਰੂ।
ਤੂੰ ਕਿੱਥੇ ਲਿਆ ਆ? ਉਹ ਵੀ ਫਿਰਦਾ ਹੈ ਪਿੰਦਰ ਕਾ ਚੋਰ।
ਕਰੋ ਦਰਸ਼ਨ ਕਿਲ੍ਹੇ ਦੇ ਜੀ। ਦਿਖਾਉਣੇ ਆ ਫਿਰ ਤੁਹਾਨੂੰ। ਵਾਕਈ ਯਾਰ, ਪੁਰਾਣੀਆਂ ਚੀਜ਼ਾਂ ਵੇਖਣ ਵਾਲੀਆਂ ਹੀ ਹੁੰਦੀਆਂ।
ਸਹੀ ਗੱਲ ਆ।
ਉਹ ਛਾਂ ਵਾਲੀ ਚੱਕਰਾ ਚਾਹੀਦੀ, ਉਂਗਲੀ ਨਹੀਂ ਆਉਣੀ ਚਾਹੀਦੀ।
ਦੇਖੋ ਰੌਣਕ, ਵਾਕਈ ਪੁਰਾਣੀਆਂ ਚੀਜ਼ਾਂ ਵੇਖਣ ਵਾਲੀਆਂ ਹੁੰਦੀਆਂ।
ਲੋਕ ਲਵਾ ਰਹੇ ਫੋਟੋਆਂ, ਖੁਸ਼ੀ ਬਹੁਤ ਆ, ਕਿਉਂਕਿ ਆਪਾਂ ਤਾਂ ਪਹਿਲੀ ਵਾਰ ਖੁੱਲ੍ਹਦਾ ਵੇਖਿਆ, ਅੰਦਰੋਂ ਅੱਜ ਵੇਖਿਆ। ਸਾਰਾ ਵੇਖੋ, ਪੂਰੀ ਰੌਣਕ ਮੇਲਾ।
ਸੁਪਨਾ ਹੀ ਰਹਿ ਗਿਆ ਕਿ ਗੱਲ ਬਹੁਤ ਕੀਤੀ ਹੈ।
ਦਿਖਾਉਂਦੇ ਆ ਤੁਹਾਨੂੰ। ਬਹੁਤ ਸੋਹਣਾ ਦ੍ਰਿਸ਼ ਹੈ ਯਾਰ ਵਾਕਈ। ਅੰਦਰ ਮਹਾਰਾਜ ਪ੍ਰਕਾਸ਼ ਹੈ। ਚਲੋ ਆਪਾਂ ਅੰਦਰ, ਕਿਉਂਕਿ ਲਾਈਨ ਬਾਹਲੀ ਵੱਡੀ ਲੱਗੀ ਸੀ, ਆਪਾਂ ਚਲੋ ਲਾਈਨ ਵਿੱਚ ਲੱਗ ਕੇ ਜਾ ਤਾਂ ਨਹੀਂ ਸਕੇ, ਪਰ ਭਰਾਵਾਂ ਨੇ ਆਪਾਂ ਨੂੰ ਇੱਧਰ ਹੀ ਲੰਘਣ ਦੇਤਾ। ਮੈਂ ਕਿਹਾ ਵੀਡੀਓ ਬਣਾਉਣੀ ਐ ਕਰਕੇ, ਕੋਈ ਵੀ ਗੱਲ ਨਹੀਂ, ਬਣਾ ਸਕਦੇ ਆ। ਅੰਦਰ ਮਹਾਰਾਜ ਪ੍ਰਕਾਸ਼ ਹੈ। ਲਾਈਨ ਬਹੁਤ ਵੱਡੀ ਲਾਈਨ ਲੱਗੀ ਹੋਈ ਹੈ।
ਸੰਤੋ ਸੁਖ ਹੋਆ ਸਭ ਥਾਈ, ਸੰਤੋ ਸੁਖ ਹੋਆ ਸਭ ਥਾਈ। ਪਾਰਬ੍ਰਹਮ ਪੂਰਨ।